ਲਓ ਜੀ, ਤੇਲ ਵੀ ਬਿਲਕੁਲ ਸਾਫ਼ ਹੈ ਤੇ ਗਰਮਾ ਗਰਮ ਸਮੋਸੇ ਆਪਾਂ। ਆ ਲਓ ਜੀ, ਉੱਡ ਗਿਆ ਪੂਰ ਜਿਹੜਾ ਭਰਿਆ ਸੀਗਾ, ਰਹਿ ਗਏ ਪੰਜਾਹ ਸੱਠ ਸਮੋਸੇ। ਆ ਇਹ ਬਾਈ ਜੀ ਖੜੇ ਨੇ। ਬਾਈ ਜੀ, ਕਿਵੇਂ ਆ, ਕਿੰਨੇ ਟਾਈਮ ਤੋਂ ਖਾ ਰਹੇ ਹੋ ਤੁਸੀਂ?
ਬਾਈ ਜੀ, ਜਦੋਂ ਦੀ ਓਪਨ ਕਰੀ ਅਸੀਂ ਤਾਂ ਉਦੋਂ ਦੇ ਲੱਗੇ ਹੋਏ ਹਾਂ।
ਜੋ ਬਾਈ ਜੀ, ਕਿੰਨੇ ਹੋਣਗੇ ਪੂਰ ਦੇ ਵਿੱਚ ਸਮੋਸੇ ਜੀ?
ਇਹ ਵੀਰੇ ਪੌਣੇ ਦੋ ਸੌ, ਪੌਣੇ ਦੋ ਸੌ।
ਹੈ? ਪੌਣੇ ਦੋ ਸੌ ਸਮੋਸਾ ਇੱਕ ਪੂਰ ਦੇ ਵਿੱਚ ਹੈ ਜੀ। ਆ ਲਓ ਜੀ, ਆ ਚੈੱਕ ਕਰੋ ਤੁਸੀਂ ਚਣਿਆਂ ਦੀ ਸਬਜ਼ੀ। ਜਿੰਨੇ ਚਣਿਆਂ ਨਾਲ ਖਾਣੇ ਚਣਿਆਂ ਨਾਲ ਖਾ ਲਵੇ ਹਨਾ, ਯਾਨੀ ਕਿ ਚਿੱਟੇ ਛੋਲਿਆਂ ਦੀ ਸਬਜ਼ੀ ਨਾਲ, ਤੇ ਜਿੰਨੇ ਆਪਣਾ ਨਾਰਮਲ ਚਟਨੀਆਂ ਨਾਲ।
ਹਾਂਜੀ ਜੀ, ਹਾਂਜੀ ਹਾਂਜੀ।
ਬਾਈ ਜੀ, ਕਿੰਨੇ ਵਾਰੀ ਕਿੰਨੇ ਵਾਰੀ ਕਿੰਨੇ ਪੂਰ ਪਾਉਣੇ ਪੈਂਦੇ ਆ ਦਿਨ ਦੇ ਵਿੱਚ ਜੀ?
ਵਿੱਚ ਤਾਂ ਵੀਰੇ ਪੂਰ ਤਾਂ ਅਣਗਿਣਤੀ ਹੈ ਮੱਕੇ।
ਅਣਗਿਣਤ।
ਹਾਂ,
ਪਿਛਲੇ ਸਾਲ ਸ਼ੁਰੂ ਕੀਤਾ ਜੇ ਸਾਲ ਵੀ ਨਹੀਂ ਹੋਇਆ?
ਇਹ ਸਾਲ ਹੋਇਆ ਨਹੀਂ।
ਠੀਕ ਹੈ ਜੀ, ਮਜ਼ਾ ਆਉਂਦਾ ਫਿਰ ਕੰਮ ਦਾ?
ਪੂਰਾ ਪੂਰਾ।
ਘੈਂਟ ਆ ਕੰਮ।
ਨਹੀਂ ਨਹੀਂ, ਮੈਂ ਪਹਿਲਾਂ ਹੀ ਬਾਹਰੋਂ ਆਇਆ, ਵੀਹ ਸਾਲ ਲਾ ਕੇ।
ਅੱਛਾ ਜੀ, ਅੱਛਾ ਠੀਕ ਹੈ ਜੀ, ਘੈਂਟ ਬਈ ਕੰਮ, ਟੇਸਟ ਜਮਾਂ ਹੀ ਘਰ ਵਰਗਾ।
ਹੋਰ
ਆ ਵਿਖਾਓ, ਜਿਹੜੀ ਮਾੜੀ ਜਿਹੀ ਚਟਨੀ ਪਾਈ ਨਾ ਹਰੀ ਵਿੱਚ, ਇਹਨੇ ਤਾਂ ਐਂ ਲੱਗਦਾ ਜਿਵੇਂ ਆਪਾਂ ਘਰੇ ਹਰੀ ਚਟਨੀ ਕੁੱਟੀ ਨਹੀਂ ਹੁੰਦੀ। ਬਾਈ ਜੀ, ਜਿੰਨੇ ਮਿਹਨਤ ਕਰਨੀ ਹੈ ਨਾ, ਉਹਨੂੰ ਭਾਵੇਂ ਤੁਸੀਂ ਕਿਤੇ ਮਰਜ਼ੀ ਜਾਂ ਜਿਹੜੇ ਮਰਜ਼ੀ ਕੰਮ 'ਚ ਵਾੜ ਦੋ, ਉਹਨੇ ਕਾਮਯਾਬ ਹੋ ਹੀ ਜਾਣਾ। ਸੋ ਗੱਲ ਕਰਦੇ ਆ ਆਪਾਂ ਬਾਈ ਦੀ, ਇੱਕ ਇਹੋ ਜਿਹੇ ਬਾਈ ਦੀ ਜਿਨੇ ਇੱਕ ਸਮੋਸਿਆਂ ਦੇ ਕੰਮ ਤੋਂ ਆਪਣਾ ਸਿਸਟਮ ਸੈੱਟ ਕੀਤਾ ਸਾਰਾ। ਤੇ ਆਪਾਂ ਆ ਜੀ ਪਟਿਆਲੇ ਬਹਾਦਰਗੜ੍ਹ ਸਰਦਾਰ ਜੀ ਸਮੋਸੇ ਵਾਲੇ ਬਾਈਆਂ ਕੋਲ। ਇਹਨਾਂ ਨੇ ਮਿਹਨਤ ਨਾਲ ਸਮੋਸਿਆਂ ਦਾ ਕੰਮ ਸ਼ੁਰੂ ਕੀਤਾ ਤੇ ਨਾਂ ਰੱਖਿਆ ਦੁਕਾਨ ਦਾ ਸਰਦਾਰ ਜੀ ਸਮੋਸੇ ਵਾਲੇ। ਬਾਈ ਨਾਲ ਗੱਲਬਾਤ ਕਰਦੇ ਆ। ਹੋਰ ਬਾਈ ਜੀ, ਕੀ ਹਾਲ ਚਾਲ ਨੇ?
ਠੀਕ ਹੈ ਵਧੀਆ, ਠੀਕ ਹੈ ਜੀ।
ਠੀਕ ਹੋ ਜੀ? ਠੀਕ ਹੀ ਚਾਹੀਦਾ। ਤੇ ਕਿੱਦਾਂ ਚੱਲਦਾ ਬਾਈ ਜੀ ਕੰਮ?
ਕੰਮ ਕਾਰ ਵੀਰੇ ਵਧੀਆ ਚੱਲਦਾ।
ਤੇ ਬਾਈ ਜੀ, ਤੁਸੀਂ ਨਾਂ ਰੱਖਿਆ ਦੁਕਾਨ ਦਾ ਸਰਦਾਰ ਜੀ ਸਮੋਸੇ ਵਾਲੇ, ਸਾਨੂੰ ਬੜਾ ਵਧੀਆ ਲੱਗਾ ਕਿਉਂਕਿ ਤੁਸੀਂ ਆਪ ਸਰਦਾਰ ਹੋ ਤਾਂ ਰੱਖਿਆ ਨਾਮ ਹੈ।
ਹਾਂਜੀ ਹਾਂਜੀ। ਨਹੀਂ, ਉਦਾਂ ਹੀ ਆਪਣਾ ਜਿਵੇਂ ਸਰਦਾਰੀ ਅੱਗੇ ਵਧੀਆ ਲੱਗਦਾ, ਕਨਸੈਪਟ ਵਧੀਆ ਲੱਗਦਾ।
ਹਾਂ, ਵਧੀਆ ਲੱਗਦਾ ਕਨਸੈਪਟ ਇਦਾਂ ਇਸ ਨਾਮ ਤੋਂ ਚਲਾਉਣਾ।
ਪੰਜਾਬ ਦੇ ਵਿੱਚ ਰਹਿੰਦੇ ਆ ਤੇ ਇਹ ਚੀਜ਼ ਤਾਂ ਜ਼ਰੂਰੀ ਹੈ।
ਵੈਰੀ ਗੁੱਡ ਭਾਜੀ, ਬੜੀ ਵਧੀਆ ਗੱਲ ਹੈ ਤੁਹਾਡੀ ਇਹ। ਤੇ ਸਾਰਿਆਂ ਨੂੰ ਉਮੀਦ ਕਰਦਾ ਗੱਲ ਵਧੀਆ ਲੱਗੀ ਹੋਊਗੀ ਹਨਾ ਜੀ, ਸਰਦਾਰ ਜੀ ਸਮੋਸੇ ਵਾਲੇ ਹਨਾ। ਤੇ ਆਜੋ ਬਾਈ ਜੀ, ਨਾਲ ਨਾਲ ਪਹਿਲਾਂ ਦਿਖਾਈਏ ਕਿਵੇਂ ਬਣ ਰਹੇ ਨੇ ਸਮੋਸੇ ਤੇ ਗੱਲਬਾਤ ਕਰਾਂਗੇ ਕੀ ਰੇਟ ਹੈ ਸਮੋਸੇ ਦਾ, ਕਿੰਨੇ ਵੇਚ ਦਿੰਦੇ ਨੇ ਬਾਈ ਇੱਕ ਦਿਨ ਦੇ ਵਿੱਚ ਹਨਾ।
ਸਮੋ ਹਾਂਜੀ ਹਾਂਜੀ ਹਾਂਜੀ।
ਸਾਰਾ ਦੱਸ ਦੋਗੇ ਭਾਜੀ? ਹਾਂ ਜੀ, ਆਹ ਦੇਖੋ, ਸਭ ਤੋਂ ਪਹਿਲਾਂ ਦਿਖਾਓ ਜੀ। ਲਓ ਜੀ, ਕਰੋ ਚੈੱਕ ਤੁਸੀਂ, ਇਹ ਬਣ ਰਹੇ ਨੇ ਗਰਮਾ ਗਰਮ ਸਮੋਸੇ। ਤੇ ਬਾਈ ਜੀ, ਕਿੰਨੇ ਵਾਰੀ ਕਿੰਨੇ ਵਾਰੀ ਕਿੰਨੇ ਪੂਰ ਪਾਉਣੇ ਪੈਂਦੇ ਆ ਦਿਨ ਦੇ ਵਿੱਚ ਜੀ?
ਵਿੱਚ ਤਾਂ ਵੀਰੇ ਪੂਰ ਤਾਂ ਅਣਗਿਣਤੀ ਹੈ ਮੱਕੇ।
ਅਣਗਿਣਤ।
ਹਾਂ, ਕਿਰਪਾ ਕਿਰਪਾ ਪੂਰੀ।
ਕਿਰਪਾ ਬਾਬੇ ਦੀ ਹੈ। ਠੀਕ ਹੈ ਜੀ, ਕਿੰਨੇ ਦਾ ਵਿਕ ਜਾਂਦਾ ਇੱਕ ਸਮੋਸਾ ਜੀ?
ਸਮੋਸਾ ਵੀਰੇ ਦਸ ਰੁਪਏ ਦਾ ਸਿੰਪਲ ਹੈ ਚਟਨੀ ਨਾਲ, ਤੇ ਸਬਜ਼ੀ ਨਾਲ ਵੀਹ ਰੁਪਏ ਦਾ ਇੱਕ।
ਦਸ ਰੁਪਏ ਦਾ। ਅੱਛਾ ਜੀ, ਲਓ ਜੀ, ਸਬਜ਼ੀ ਨਾਲ ਵੀਹ ਰੁਪਏ ਦਾ। ਬਾਈ ਜੀ, ਪ੍ਰੋਪਰ ਐਡਰੈਸ ਦੱਸਿਓ ਆਪਦਾ ਜੀ।
ਪ੍ਰੋਪਰ ਵੀਰੇ ਆਪਣਾ ਇਹ ਬਹਾਦਰਗੜ੍ਹ ਆ ਜੀ, seal road, H D F C bank ਦੇ ਨੇੜੇ ਆ।
ਅੱਛਾ ਜੀ, ਜੀ ਬਿਲਕੁਲ ਜੀ, seal road H D F C bank ਦੇ ਬਿਲਕੁਲ ਨਾਲ ਤੇ ਬਹਾਦਰਗੜ੍ਹ ਦੇ ਵਿੱਚ ਹੈ ਜੀ ਇਹ ਸ਼ਾਪ। ਬਾਈ ਜੀ ਕੋਲ ਆਪਾਂ ਪਹਿਲਾਂ ਅੱਜ ਤੋਂ ਚਾਰ ਮਹੀਨੇ ਪਹਿਲਾਂ ਤਕਰੀਬਨ ਵੀਡੀਓ ਕਰੀ ਸੀ, ਬਾਈ ਜੀ ਕੋਲ ਆਏ ਸੀਗੇ।
ਹਾਂਜੀ ਬਾਈ, ਹਾਂਜੀ ਹਾਂਜੀ।
ਬਾਈ ਜੀ, ਗੱਲ ਜਿਹੜੀ ਵਿੱਚ ਵਧੀਆ ਲੱਗਦੀ ਉਹ ਮਿਹਨਤ ਦੀ। ਤੁਸੀਂ ਕਿੱਥੋਂ ਕਨਸੈਪਟ ਸੋਚਿਆ ਹੈ? ਤੁਹਾਨੂੰ ਕਿੰਨਾ ਚਿਰ ਹੋ ਗਿਆ ਕਰਦੇ ਨੂੰ ਕੰਮ ਇਹ?
ਇਹਨੂੰ ਆਪਾਂ ਵੀਰੇ ਅੱਠ ਜੂਨ ਨੂੰ ਸਟਾਰਟ ਕੀਤਾ ਸੀਗਾ।
ਕਿੰਨੂੰ?
ਅੱਠ ਜੂਨ ਨੂੰ
ਅੱਠ ਜੂਨ ਦੋ ਹਜ਼ਾਰ ਪੱਚੀ।
ਪੱਚੀ ਨੂੰ।
ਪਿਛਲੇ ਸਾਲ ਸ਼ੁਰੂ ਕੀਤਾ ਜੇ ਸਾਲ ਵੀ ਨਹੀਂ ਹੋਇਆ?
ਇਹ ਸਾਲ ਹੋਇਆ ਨਹੀਂ।
ਠੀਕ ਹੈ ਜੀ, ਮਜ਼ਾ ਆਉਂਦਾ ਫਿਰ ਕੰਮ ਦਾ?
ਪੂਰਾ ਪੂਰਾ।
ਘੈਂਟ ਆ ਕੰਮ। ਠੀਕ ਹੈ, ਕਦੀ ਸੋਚਿਆ ਨਹੀਂ ਵੀ ਮੈਂ ਯਾਰ ਆਹ ਕੰਮ ਕਰੂੰਗਾ, ਬਚ ਗਿਆ, ਖੜਨਾ ਪਊਗਾ?
ਨਹੀਂ ਨਹੀਂ, ਮੈਂ ਪਹਿਲਾਂ ਹੀ ਬਾਹਰੋਂ ਆਇਆ, ਵੀਹ ਸਾਲ ਲਾ ਕੇ।
ਅੱਛਾ ਜੀ, ਅੱਛਾ ਠੀਕ ਹੈ ਜੀ।
ਹੋਰ
ਲਓ ਜੀ, ਤੇਲ ਵੀ ਬਿਲਕੁਲ ਸਾਫ਼ ਹੈ ਤੇ ਗਰਮਾ ਗਰਮ ਸਮੋਸੇ। ਆਪਾਂ ਨਾ ਟੇਸਟ ਵੀ ਕਰਕੇ ਦੇਖਾਂਗੇ ਜ਼ਰੂਰ ਵੀ ਕੀ ਟੇਸਟ ਹੈ ਇਹਨਾਂ ਸਮੋਸਿਆਂ ਦਾ, ਹਨਾ ਜੀ। ਟੇਸਟ ਕੀਤੇ ਬਿਨਾਂ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਵੀ ਸੇਮ ਉਦੋਂ ਨਾਲ ਦਾ ਹੀ ਆ ਜਾਂ ਫਰਕ ਹੈ, ਕਿ ਨਹੀਂ ਜੀ? ਹੂੰ। ਅੱਛਾ ਬਾਈ ਜੀ, ਚਣਿਆਂ ਦੀ ਸਬਜ਼ੀ ਆ, ਫਿਰ ਦਿਖਾਓਗੇ ਨਾ? ਹੈ, ਆ ਲਓ ਜੀ, ਆ ਚੈੱਕ ਕਰੋ ਤੁਸੀਂ ਚਣਿਆਂ ਦੀ ਸਬਜ਼ੀ। ਜਿੰਨੇ ਚਣਿਆਂ ਨਾਲ ਖਾਣੇ ਚਣਿਆਂ ਨਾਲ ਖਾ ਲਵੇ, ਹਨਾ, ਯਾਨੀ ਕਿ ਚਿੱਟੇ ਛੋਲਿਆਂ ਦੀ ਸਬਜ਼ੀ ਨਾਲ, ਤੇ ਜਿੰਨੇ ਆਪਣਾ ਨਾਰਮਲ ਚਟਨੀ ਨਾਲ ਖਾਣੇ ਆ ਤੇ ਚਟਨੀ ਨਾਲ ਵੀ ਸਮੋਸੇ ਖਾ ਸਕਦੇ।
ਹਾਂਜੀ ਜੀ। ਹਾਂਜੀ ਹਾਂਜੀ। ਨਹੀਂ, ਬਕਾਇਦਾ ਪਨੀਰ ਵੀ ਪਾਇਆ ਹੋਇਆ ਵਿੱਚ ਆਪਾਂ ਨੇ।
ਹੂੰ। ਲਓ ਜੀ, ਸਬਜ਼ੀ ਦੇ ਵਿੱਚ ਪਨੀਰ ਵੀ ਬਾਈ ਨੇ ਪਾਇਆ ਹੋਇਆ ਵੀ ਮੇਰੇ ਦੇ ਮੂੰਹ 'ਚ ਪਾਣੀ ਆ ਗਿਆ ਦੇਖ ਕੇ ਜੀ। ਆਹ ਦੇਖੋ ਜੀ, ਤੇ ਆਰਡਰ ਆਈ ਜਾਂਦੇ ਨੇ ਲਗਾਤਾਰ। ਤੇ ਬਾਈ ਆਹ ਦੇਖੋ, ਹੁਣ ਆਹ ਨੇੜੇ ਲੱਗਾ ਨਾ, ਆਹ ਜਿਵੇਂ ਹੁਣ ਨੇੜੇ ਲੱਗ ਗਿਆ ਜੀ, ਹਨਾ। ਆਹ ਹੁਣ ਰਹਿ ਗਏ ਪੰਦਰਾਂ ਵੀਹ ਸਮੋਸੇ ਤੇ ਉਹ ਨਾਲ ਦੀ ਨਾਲ ਬਾਈ ਉਧਰੋਂ ਬਣਾ ਕੇ ਤੇ ਜਿੱਧਰੋਂ ਇਹ ਜਿਵੇਂ ਇਧਰੋਂ ਨੇੜੇ ਲੱਗਦਾ ਪੂਰ, ਉਧਰੋਂ ਨਵਾਂ ਪੂਰ ਆ ਜਾਂਦਾ ਜੀ। ਤੇ ਤਾੜੀਆਂ ਮਾਰ ਮਾਰ ਕੇ ਥਾੜ ਥਾੜ ਬਾਈ ਬਣਾਈ ਜਾਂਦਾ ਹੈ। ਭਟੂਰੇ। ਅੱਛਾ ਬਾਈ, ਭਟੂਰੇ ਛੋਲੇ ਵੀ ਨਾਲ ਨਾਲ ਚੱਲਦੇ ਨੇ, ਹੈਂ?
ਹਾਂਜੀ ਹਾਂਜੀ।
ਅੱਛਾ ਜੀ, ਠੀਕ ਹੈ ਜੀ।
ਭਟੂਰੇ ਛੋਲੇ ਵੀ ਨਾਲ ਚੱਲਦੇ।
ਭਟੂਰੇ ਛੋਲੇ ਵੀ ਚੱਲਦੇ ਨੇ। ਉਹ ਫਿਰ ਕਿੰਨੇ ਦੀ ਪਲੇਟ ਰੱਖਦੇ ਹੋ?
ਉਹ ਵੀਰੇ ਪੰਜਾਹ ਰੁਪਏ ਦੀ ਪਲੇਟ ਹੈ।
ਪੰਜਾਹ ਰੁਪਏ ਦੀ।
ਹਾਂਜੀ।
ਕਿੰਨਾ ਸਮੋਸਾ ਵਿਕ ਜਾਂਦਾ ਬਾਈ ਦਿਨ ਦੇ ਵਿੱਚ ਅੰਦਾਜ਼ਾ?
ਅੰਦਾਜ਼ਾ ਬਈ ਤਿੰਨ ਹਜ਼ਾਰ ਤਾਂ ਤੁਹਾਨੂੰ ਪਤਾ ਐਸਟੀਮੇਟ ਪੱਕਾ ਹੀ ਹੈ।
ਤਿੰਨ ਹਜ਼ਾਰ ਤੋਂ ਤਿੰਨ ਹਜ਼ਾਰ ਦਾ ਪੱਕਾ ਹੀ।
ਤਿੰਨ ਹਜ਼ਾਰ ਪੱਚੀ ਸੌ ਤਾਂ ਪੱਕਾ ਹੀ ਹੈ।
ਅੱਛਾ ਜੀ, ਤਿੰਨ ਤੋਂ
ਤਿੰਨ ਹਜ਼ਾਰ ਪੱਚੀ ਸੌ ਤਾਂ ਪੱਕਾ ਹੀ ਹੈ, ਬਾਕੀ ਵੱਧ ਵੀ ਹੋ ਜਾਂਦੇ ਆ, ਕੋਈ ਆਰਡਰ ਆ ਜਾਂਦਾ ਵਿੱਚ ਦੀ।
ਅੱਛਾ ਅੱਛਾ ਹੂੰ ਚਾਰ ਹਜ਼ਾਰ ਤੱਕ ਪਹੁੰਚ ਜਾਂਦਾ ਆਰਡਰ ਅੱਜ ਤਾਂ।
ਆਹ ਪਹੁੰਚ ਜਾਂਦੇ ਆ।
ਹੂੰ, ਠੀਕ ਆ। ਤੇ ਇਹ ਬਾਈ ਜੀ ਨਾਲ ਜਿਹੜੇ ਆਪਣੇ ਨੇ, ਇਹ ਕਿਵੇਂ?
ਇਹ ਬ੍ਰਦਰ ਹੈ ਜੀ ਮੇਰਾ।
ਅੱਛਾ, ਛੋਟਾ ਬ੍ਰਦਰ ਤੁਹਾਡਾ।
ਹਾਂਜੀ।
ਅੱਛਾ ਅੱਛਾ, ਕਿਵੇਂ ਆ ਬਾਈ, ਵਧੀਆ ਲੱਗਦਾ ਫਿਰ ਕਰਕੇ ਕੰਮ ਹੈ? ਚਲੋ ਵਧੀਆ ਜੀ, ਜੀ ਲੱਗਦਾ ਪੂਰਾ।
ਤੇ ਛੋਲੇ ਮਾਰ ਚਾਲੀ।
ਠੀਕ ਹੈ ਜੀ। ਅੱਛਾ ਬਾਈ ਜੀ, ਆ ਬੈਠਣ ਲਈ ਸਿਸਟਮ ਹੈ ਤੁਹਾਡਾ ਜਿਵੇਂ, ਫਿਰ ਇਹ ਤਾਂ ਪੂਰਾ ਪੈਂਦਾ ਹੀ ਹੋਣਾ ਜਿਵੇਂ ਕਸਟਮਰ ਕਿ ਜ਼ਿਆਦਾ ਲੈ ਕੇ ਜਾਣ ਵਾਲੇ ਆਉਂਦੇ ਆਰਡਰ?
ਹਾਂਜੀ। ਨਹੀਂ, ਆਰਡਰ ਜ਼ਿਆਦਾ ਲੈ ਕੇ ਜਾਂਦੇ ਆ ਤੇ ਵੀ ਇੱਥੇ ਵੀ ਪੂਰਾ ਨਹੀਂ ਪੈਂਦਾ ਹੈਗਾ ਕਿ ਕਸਟਮਰ ਨੂੰ ਖੜਨਾ ਹੀ ਪੈਂਦਾ ਯਾਰ।
ਅੱਛਾ ਜੀ।
ਫਿਰ ਅਗਲਾ ਕਹਿੰਦਾ ਭਾਈ ਦੋ ਮਿੰਟ ਵੇਟ ਕਰ ਲਓ, ਇਹੀ ਹੋ ਸਕਦਾ ਫਿਰ।
ਅੱਛਾ ਜੀ। ਹੂੰ, ਠੀਕ ਹੈ। ਤੇ ਅੱਛਾ, ਤੇ ਕਿਵੇਂ ਮੰਨ ਲਓ ਜੇ ਕਿਸੇ ਨੇ ਕੋਈ ਸੌ, ਦੋ ਸੌ, ਚਾਰ ਸੌ ਸਮੋਸਾ ਲੈਣਾ ਤੇ ਮਤਲਬ ਕਿੰਨਾ ਚਿਰ ਪਹਿਲਾਂ ਆਰਡਰ ਕਰਨਾ ਪਊਗਾ ਜੀ?
ਬਾਕੀ ਦੁਕਾਨ ਤੁਹਾਨੂੰ ਪਤਾ ਛੋਟੀ ਹੈ ਹਲੇ। ਬਸ ਅੱਧਾ ਘੰਟਾ ਭਾਜੀ, ਅੱਧਾ ਘੰਟਾ ਪੌਣਾ ਘੰਟਾ ਪਹਿਲਾਂ ਫੋਨ ਕਰ ਦਿਓ ਤੇ ਰੈਡੀ ਕਰ ਦਿੰਦੇ ਹਾਂ।
ਅੱਛਾ, ਅੱਧਾ ਘੰਟਾ ਪਹਿਲਾਂ। ਅੱਛਾ ਜੀ। ਅੱਛਾ ਜੀ, ਕੀ ਬਾਤ ਹੈ ਜੀ। ਇਨਸਟੈਂਟ ਆਰਡਰ ਤੁਹਾਨੂੰ ਨਾਲ ਦੀ ਨਾਲ ਮਿਲੂਗਾ ਜੀ, ਹਨਾ।
ਹਾਂਜੀ ਹਾਂਜੀ।
ਜਦੋਂ ਬਾਈ ਜੀ ਪਹਿਲਾਂ ਆਏ ਸੀ ਆਪਾਂ, ਉਦੋਂ ਆਪਣਾ ਬ੍ਰੈਡ ਵਗੈਰਾ ਦਾ ਕੰਮ ਨਹੀਂ ਸੀ, ਹੁਣ ਬ੍ਰੈਡ ਵੀ ਸ਼ੁਰੂ ਕਰ ਲਏ ਫਿਰ ਨਾਲ ਤੁਸੀਂ, ਹੈਂ?
ਹਾਂਜੀ, ਬ੍ਰੈਡ ਵੀ ਕਰ ਲਏ ਫਿਰ ਗਾਹਕ ਦੀ ਡਿਮਾਂਡ ਤੇ ਨਾ
ਹਾਂ, ਨਹੀਂ ਨਹੀਂ, ਠੀਕ ਹੈ, ਡਿਮਾਂਡ ਪੂਰੀ ਕਰਨੀ ਚਾਹੀਦੀ ਹੈ ਵੀ ਕੋਈ ਮੰਗ ਲੈਂਦਾ ਬ੍ਰੈਡ, ਕੋਈ ਕਿਸ ਤਰ੍ਹਾਂ, ਹਨਾ ਚੀਜ਼ ਜੀ।
ਕਰਨੀ ਚਾਹੀਦੀ। ਹਾਂਜੀ ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਲਓ ਜੀ, ਸਮੋਸੇ ਬਣ ਕੇ ਲੱਗ ਗਿਆ ਪੂਰਾ ਢੇਰ। ਬਾਈ ਜੀ, ਕਿੰਨੇ ਹੋਣਗੇ ਪੂਰ ਦੇ ਵਿੱਚ ਸਮੋਸੇ ਜੀ?
ਇਹ ਵੀਰੇ ਪੌਣੇ ਦੋ ਸੌ, ਪੌਣੇ ਦੋ ਸੌ।
ਹੈ, ਪੌਣੇ ਦੋ ਸੌ ਸਮੋਸਾ ਇੱਕ ਪੂਰ ਦੇ ਵਿੱਚ ਹੈ ਜੀ। ਤੇ ਉਧਰ ਬਾਈ ਦੁਬਾਰਾ ਤਿਆਰੀ ਕਰ ਰਿਹਾ, ਦੇਖੋ ਨਵਾਂ ਰਿਫਾਈਂਡ ਪੈ ਗਿਆ ਤੇ ਨਾਲੇ ਪੈਕਿੰਗ ਸ਼ੁਰੂ ਹੋ ਗਈ। ਤੇ ਇੱਧਰ ਦੇਖੋ ਤੁਸੀਂ ਪਬਲਿਕ ਲੈਣ ਵਾਸਤੇ ਤੇ ਖਾਣ ਵਾਲੇ ਬਾਈ ਜਿਹੜੇ ਨੇ ਉਹ ਵੀ ਇੱਧਰ ਅੱਡ ਬੈਠੇ ਨੇ। ਸੋ ਨਾਲ ਦੀ ਨਾਲ ਕੰਮ ਚੱਲੀ ਜਾਂਦਾ ਤੇ ਕੰਮ ਘੈਂਟ ਹੈ, ਟੇਸਟੀ ਬਹੁਤ ਹੈ ਜੀ।
ਦਸ
ਮੈਂ ਖਾ ਕੇ ਦੇਖਿਆ ਸਮੋਸਾ ਇਹਨਾਂ ਦਾ, ਤੁਹਾਡੇ ਸਾਹਮਣੇ ਵੇਖੋ। ਤੇ ਆਪਾਂ ਮਾੜੀ ਚੀਜ਼ ਤੁਹਾਨੂੰ ਪਤਾ ਵਿਖਾਉਂਦੇ ਹੀ ਨਹੀਂ ਬਿਲਕੁਲ ਵੀ।
ਦਸ।
ਟੌਪ ਕਲਾਸ ਸਮੋਸੇ ਚੈੱਕ ਕਰੋ। ਲਓ ਜੀ, ਹੁਣ ਆਪਾਂ ਟੇਸਟ ਕਰਦੇ ਆਂ ਤੇ ਬਾਕੀ ਦੇਖਦੇ ਆਂ ਬਾਹਰ ਪੂਰ ਕਿੰਨੇ ਚਿਰ ਤੱਕ ਨਿਕਲਦਾ, ਉਹ ਵੀ ਤੁਹਾਨੂੰ ਦਿਖਾਉਂਦੇ ਆਂ। ਤੇ ਘੈਂਟ ਬਾਈ ਕੰਮ, ਟੇਸਟ ਜਮਾਂ ਹੀ ਘਰ ਵਰਗਾ ਆ। ਵਿਖਾਓ, ਜਿਹੜੀ ਮਾੜੀ ਜਿਹੀ ਚਟਨੀ ਪਾਈ ਨਾ ਹਰੀ ਵਿੱਚ, ਇਹਨੇ ਤਾਂ ਐਂ ਲੱਗਦਾ ਜਿਵੇਂ ਆਪਾਂ ਘਰੇ ਹਰੀ ਚਟਨੀ ਕੁੱਟੀ ਨਹੀਂ ਹੁੰਦੀ, ਬਿਲਕੁਲ ਉਹੀ ਟੇਸਟ ਆ ਰਿਹਾ। ਤੇ ਮਿੱਠੀ ਚਟਨੀ ਵੀ ਘੈਂਟ ਆ ਬਾਈ, ਟੇਸਟ ਵਾਈਜ਼ ਘੈਂਟ ਆ। ਬਾਕੀ ਯਾਰ ਜਦੋਂ ਕਿ ਆਪਣਾ ਪੰਜਾਬੀ ਭਰਾ ਐਵੇਂ ਕੰਮ ਸ਼ੁਰੂ ਕਰਦਾ ਨਾ, ਸਪੋਰਟ ਜ਼ਰੂਰ ਕਰਿਆ ਕਰੋ ਜੀ। ਆਪਾਂ ਖਾਂਦੇ ਆ ਸਮੋਸਾ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ। ਅੱਛਾ, ਇਹ ਬਾਈ ਜੀ ਖੜੇ ਨੇ। ਬਾਈ ਜੀ, ਕਿਵੇਂ ਆ, ਕਿੰਨੇ ਟਾਈਮ ਤੋਂ ਖਾ ਰਹੇ ਹੋ ਤੁਸੀਂ?
ਬਾਈ ਜੀ, ਜਦੋਂ ਦੀ ਓਪਨ ਕਰੀ ਅਸੀਂ ਤਾਂ ਉਦੋਂ ਦੇ ਲੱਗੇ ਹੋਏ ਹਾਂ।
ਜੂਨ ਤੋਂ, ਦੋ ਹਜ਼ਾਰ ਪੱਚੀ, ਜੂਨ ਦੋ ਹਜ਼ਾਰ ਪੱਚੀ ਸੀ ਕਿ ਜੁਲਾਈ ਸੀ?
ਹਾਂ, ਸਟਾਰਟਿੰਗ ਜੂਨ ਚ ਉਦੋਂ ਦੇ ਉਦੋਂ ਤੋਂ ਇੱਥੋਂ ਹੀ ਆਉਂਦੇ ਆ ਅਸੀਂ, ਇੱਥੋਂ ਹੀ ਖਾਂਦੇ ਆ ਤੇ ਟੇਸਟ ਬਹੁਤ ਵਧੀਆ ਲੱਗਦਾ, ਐਨ ਪੂਰਾ ਘਰ ਵਾਲਾ, ਬਿਲਕੁਲ ਪਿਓਰ, ਹਰ ਇੱਕ ਚੀਜ਼ ਫਰੈਸ਼ ਆ।
ਜੂਨ ਚ, ਜੂਨ ਚ ਸ਼ੁਰੂ ਕਰੀ ਹੈ। ਅੱਛਾ ਅੱਛਾ, ਬਾਕੀ ਐ ਲੱਗਦਾ ਨਾ ਜਿਵੇਂ ਘਰ ਵਾਲੀ ਕੋਈ ਚੀਜ਼ ਖਾ ਰਹੇ ਹਨਾ। ਬਿਲਕੁਲ ਜੀ, ਬਿਲਕੁਲ ਜੀ, ਸਾਹਮਣੇ ਬਣਦੇ ਨੇ, ਉਹ ਦੇਖੋ ਜੀ।
ਠੀਕ ਹੈ ਨਾ ਜੀ, ਐਨ ਪੂਰਾ ਬਣਦੇ ਸਾਹਮਣੇ, ਕੋਈ ਓਲਾ ਨਹੀਂ ਹੈਗਾ ਕਿਸੇ ਤਰੀਕੇ ਦਾ, ਕੋਈ ਪੜਦਾ ਨਹੀਂ।
ਬਿਲਕੁਲ ਜੀ, ਬਿਲਕੁਲ, ਹਾਂ ਜੀ ਹਾਂ। ਆ ਪੌਣੇ ਦੋ ਸੌ ਹਨਾ, ਪੌਣੇ ਦੋ ਸੌ ਚੋਂ ਆਪਣੇ ਖੜਿਆ ਖੜਿਆ ਪੰਜਾਹ ਸੱਠ ਤਾਂ ਵਿਕ ਗਏ ਤੇ ਮਗਰ ਜਿਹੜਾ ਡੇਢ ਸੌ ਰਹਿ ਗਿਆ ਉਹ ਵੀ ਵਿਕ ਜਾਣਾ ਜੀ।
ਹਾਂ, ਹਮ। ਮੇਰਾ ਹਾਂ, ਜਦੋਂ ਕੋਈ ਘਰੇ ਗੈਸਟ ਆਉਂਦਾ ਅਸੀਂ ਤਾਂ ਇੱਥੋਂ ਹੀ ਲੈ ਕੇ ਜਾਂਦੇ ਹਾਂ।
ਨਹੀਂ ਨਹੀਂ, ਬਿਲਕੁਲ ਠੀਕ ਹੈ ਜੀ, ਰੇਟ ਵੀ ਬਿਲਕੁਲ ਜਾਇਜ਼ ਹਨਾ।
ਹੁਣ ਵੀ ਬਿਲਕੁਲ ਜਾਇਜ਼, ਬਿਲਕੁਲ ਜਾਇਜ਼, ਬਿਲ ਬਿਲਕੁਲ ਬਿਲਕੁਲ ਜਾਇਜ਼ ਵੀਰੇ, ਬਿਲਕੁਲ ਜਾਇਜ਼ ਐਨ ਪੰਜਾਬ।
ਜੇ ਤੁਸੀਂ ਆਪਣੇ ਚਣਿਆਂ ਨਾਲ ਲੈਣੇ ਨੇ, ਚਣਿਆਂ ਨਾਲ ਖਾ ਸਕਦੇ ਹੋ ਤੇ ਚਟਨੀ ਵਾਲੇ ਚਟਨੀ ਨਾਲ, ਬਿਲਕੁਲ ਜੀ। ਨਹੀਂ ਨਹੀਂ, ਠੀਕ ਹੈ। ਨਾਲੇ ਵੀਰੇ ਆਪਣੇ ਪੰਜਾਬੀ ਸਰਦਾਰ ਭਰਾ ਦੀ ਸਪੋਰਟ ਕਰਨੀ ਆਪਾਂ ਹਨਾ ਜੀ।
ਹਾਂ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਬਿਲਕੁਲ।
ਬਿਲਕੁਲ ਬਿਲਕੁਲ। ਆਹ ਦੇਖੋ ਪਾਈ ਜਾਂਦੇ ਨੇ, ਪੈਕ ਕਰੀ ਜਾਂਦੇ ਨੇ ਬਾਈ ਜੀ ਨਾਲ ਦੀ ਨਾਲ।
ਹਾਂ।
ਆਪ ਦੋਵੇਂ ਬਾਈ ਕੰਮ ਕਰਦੇ ਨੇ ਵਿੱਚ ਹੋ ਕੇ। ਹਾਂਜੀ, ਲਓ ਜੀ, ਆ ਪਾਈ ਜਾਂਦੇ ਨੇ ਬਾਈ ਸਮੋਸੇ ਵਿੱਚ। ਇੱਕ ਪੂਰ ਕੱਢਿਆ ਤੇ ਨਾਲ ਦੀ ਨਾਲ ਦੂਜਾ ਪਾ ਤਿਆ ਹਨਾ। ਸਾਰਾ ਦਿਨ ਫਿਰ ਇੱਥੇ ਨਿੱਘ ਰਹਿੰਦੀ ਹੋਊਗੀ, ਹੁਣ ਠੰਡ ਆ ਜਿਵੇਂ ਹਨਾ, ਤੇ ਗਰਮੀ ਮੇ ਬੁਰਾ ਹਾਲ ਹੋ ਜਾਂਦਾ ਹੋਊਗਾ ਹਨਾ। ਹੂੰ ਲਓ ਜੀ, फिर एक बार में पौने दो सौ समोसा आता है इसमें, है ना? दो सौ दो सौ के करीब। अच्छा, पूरा दो सौ करते हो हैं, ठीक है। ਆ ਲਓ ਜੀ, ਉੱਡ ਗਿਆ ਪੂਰ ਜਿਹੜਾ ਭਰਿਆ ਸੀਗਾ, ਰਹਿ ਗਏ ਪੰਜਾਹ ਸੱਠ ਸਮੋਸੇ। ਪੈਕਿੰਗ ਬਾਈ, ਪੈਕਿੰਗ ਵਾਲੇ ਜ਼ਿਆਦਾ ਹਨਾ ਕਸਟਮਰ ਆਉਂਦੇ। ਮੈਂ ਵੀ ਪੈਕ ਹੀ ਕਰਾ ਕੇ ਲੈ ਕੇ ਜਾਵਾਂਗਾ। ਅਸੀਂ ਇੱਕ ਦਿਨ ਚੰਡੀਗੜ੍ਹ ਤੋਂ ਆਏ ਤੇ ਮੈਂ ਇੱਧਰ ਵਿੱਚੋਂ ਦੀ ਰੋਕ ਕੇ ਫਿਰ ਲੈ ਕੇ ਗਏ ਸਮੋਸੇ ਤੁਹਾਡੇ ਕੋਲੋਂ ਜੀ। ਹਾਂਜੀ ਬਾਈ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਜੀ। ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗਾ ਆਪਣਾ ਇਹ ਫੂਡ ਵਲੌਗ। ਤੇ ਬਾਈ ਜੀ, ਤੁਸੀਂ ਦੱਸ ਦਿਓ ਆਰਡਰ ਵਗੈਰਾ ਕਰਨਾ ਹੋਵੇ ਕਿਸੇ ਨੇ ਤਾਂ।
ਹਾਂਜੀ ਭਾਈ, ਜਿਹਨੇ ਆਰਡਰ ਕਰਨਾ ਕਰ ਸਕਦੇ, ਜੇ ਮੱਗੇ ਨਗਰ ਅਤੇ ਆਪਣੇ ਨਗਰ ਕੀਰਤਨ ਵਾਸਤੇ ਚਾਹੀਦਾ ਤੇ ਪ੍ਰਭਾਤ ਫੇਰੀਆਂ ਵਾਸਤੇ, ਉੱਦਾਂ ਵੀ ਜਨਮ ਦਿਨ ਤੇ, ਕੋਈ ਵੀ ਪਾਰਟੀ ਤੇ, ਕੋਈ ਵੀ ਫੰਕਸ਼ਨ ਹੋਵੇ, ਕੋਈ ਵੀ ਆਰਡਰ ਕਰ ਸਕਦੇ ਹੋ।
ਹਾਂਜੀ ਜੀ ਜੀ, ਕਿਸੇ ਵੀ ਤਰੀਕੇ ਦਾ ਫੰਕਸ਼ਨ ਹੋਵੇ ਕੋਈ ਵੀ ਤੁਸੀਂ ਆਰਡਰ ਕਰ ਸਕਦੇ ਹੋ ਜੀ।
ਹਜ਼ਾਰ, ਪੰਜ ਸੌ, ਪੰਦਰਾਂ ਸੌ, ਦੋ ਹਜ਼ਾਰ, ਜਿੰਨਾ ਵੀ ਕਰਨਾ ਓਨਾ ਕਰ ਸਕਦੇ ਹੋ।
ਜੀ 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 ਜੀ, ਠੀਕ ਹੈ ਜੀ। ਸੋ ਦਸ ਰੁਪਏ ਪੀਸ ਹੈ ਜੀ।
ਆਪਾਂ ਰੈਡੀ ਕਰਕੇ ਦਿੰਦੇ ਆ ਜੀ ਟਾਈਮ ਟੂ ਟਾਈਮ। ਹਾਂ, ਦਸ ਰੁਪਏ ਪੀਸ ਭਾਜੀ।
ਹਾਂ, ਟਾਈਮ ਟੂ ਟਾਈਮ ਕਰ ਦੇਣਗੇ ਜੀ ਤਿਆਰ। ਸੋ ਨੰਬਰ ਬਾਈ ਜੀ ਦਾ ਆਪਾਂ ਦੇ ਦਿੰਦੇ ਹਾਂ ਡਿਸਕ੍ਰਿਪਸ਼ਨ 'ਚ, ਤੁਸੀਂ ਚੈੱਕ ਕਰ ਲਿਓ। ਠੀਕ ਹੈ ਜੀ, ਧੰਨਵਾਦ ਜੀ।